ਕਿਸ਼ੋਰੀ ਰਾਮ ਰੋਡ ਦੇ ਉੱਤੇ ਅੱਧਾ ਦਰਜਨ ਮੁੰਡਿਆਂ ਨੇ, ਜਿਹੜੇ ਦੋ ਬਾਈਕ ਦੇ ਉੱਤੇ ਸਵਾਰ ਹੋ ਕੇ ਆਏ ਸੀ, ਉਹਨਾਂ ਨੇ ਇੱਕ ਹੋਰ ਬਾਈਕ ਵਾਲੇ ਨੂੰ ਉੱਥੇ ਘੇਰ ਕੇ ਤੇ ਉਹਦੇ ਸਿਰ ਦੇ ਵਿੱਚ ਲੋਹੇ ਦੇ ਗੱਜ ਤੇ ਡੰਡੇ ਨਾਲ ਮਾਰ-ਮਾਰ ਕੇ ਉਹਦਾ ਸਿਰ ਫੋੜਤਾ ਤੇ ਉਸ ਨੂੰ ਜ਼ਖਮੀ ਕਰਤਾ। ਘਟਨਾ ਦੀ ਸੂਚਨਾ ਮਿਲਣ ਤੇ ਸਾਡੀ ਨੌਜਵਾਨ ਵੈਲਫੇਅਰ ਸੁਸਾਇਟੀ ਦੀ ਐਂਬੂਲੈਂਸ ਟੀਮ, ਵਲੰਟੀਅਰ ਯਾਦਵਿੰਦਰ ਕੰਗ ਮੌਕੇ ਤੇ ਪਹੁੰਚੇ ਤੇ ਜ਼ਖਮੀ ਨੂੰ ਤੁਰੰਤ ਸਿਵਲ ਹਸਪਤਾਲ ਪਹੁੰਚਾਇਆ, ਜਿਸ ਦੀ ਪਹਿਚਾਣ ਅਰੁਣ ਕੁਮਾਰ ਨਿਵਾਸੀ ਜੋਗੀਨਗਰ ਹੋਈ। ਬਾਈਕ ਵਾਲੇ ਨੇ ਦੱਸਿਆ ਕਿ ਥੋੜੀ ਦੂਰੀ ਦੇ ਉੱਤੇ ਹੀ ਜਿਹੜੇ ਮੁੰਡੇ ਬਾਈਕ ਦੇ ਉੱਤੇ ਕੁੱਟਣ ਆਏ ਸੀਗੇ, ਉਹਦੇ ਵਿੱਚੋਂ ਇੱਕ ਬਾਈਕ ਵਾਲੇ ਦੇ ਨਾਲ ਉਹਦਾ ਬਾਈਕ ਟਕਰਾ ਗਿਆ ਸੀਗਾ ਤੇ ਉੱਥੇ ਥੋੜਾ ਬਹੁਤ ਰੌਲਾ ਪੈ ਗਿਆ ਸੀਗਾ। ਉਸ ਤੋਂ ਬਾਅਦ ਉਸਨੇ ਆਪਦੇ ਸਾਥੀਆਂ ਨੂੰ ਬੁਲਾ ਕੇ ਅੱਗੇ ਘੇਰ ਕੇ ਉਸ ਨੂੰ ਮਤਲਬ ਉਹਦਾ ਸਿਰ ਵਗੈਰਾ ਪਾੜਤਾ ਤੇ ਉਸ ਨੂੰ ਜ਼ਖਮੀ ਕਰ ਦਿੱਤਾ ਗਾ। ਸਿਵਲ ਹਸਪਤਾਲ ਦੇ ਵਿੱਚ ਇਸ ਦਾ ਇਲਾਜ ਚੱਲਦਾ ਪਿਆ ਹੈਗਾ। ਇਸ ਤੋਂ ਇਲਾਵਾ ਜੀਟੀ ਰੋਡ ਦੇ ਉੱਤੇ ਜਿੱਥੇ ਕੁਟੀਆ ਬਣੀ ਹੋਈ ਹੈ ਪੁਰਾਣੀ, ਉੱਥੇ ਦੋ ਮੋਟਰਸਾਈਕਲ ਆਪਸ ਦੇ ਵਿੱਚ ਟਕਰਾ ਗਏ ਤੇ ਉਹ ਇੱਕ ਬਾਈਕ ਵਾਲਾ ਉੱਥੇ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਿਆ। ਘਟਨਾ ਦੀ ਸੂਚਨਾ ਮਿਲਣ ਤੇ ਸਾਡੀ ਨੌਜਵਾਨ ਵੈਲਫੇਅਰ ਸੁਸਾਇਟੀ ਦੀ ambulance team, volunteer Sumit Maheshwari ambulance ਲੈ ਕੇ ਮੌਕੇ ਤੇ ਪਹੁੰਚੇ ਤੇ ਜ਼ਖਮੀ ਨੂੰ ਤੁਰੰਤ ਸਿਵਲ ਹਸਪਤਾਲ ਪਹੁੰਚਾਇਆ, ਜਿਸ ਦੀ ਪਹਿਚਾਣ ਰਜਿੰਦਰ ਕੁਮਾਰ ਨਿਵਾਸੀ ਪ੍ਰਤਾਪ ਨਗਰ ਦੇ ਤੌਰ ਤੇ ਹੋਈ। ਇਸ ਤੋਂ ਇਲਾਵਾ ਊਧਮ ਸਿੰਘ ਨਗਰ, ਜਿਹੜਾ ਸ਼ਹਿਰ ਦਾ ਲੈਨੋਪਾਰਾ ਵਾਲਾ ਏਰੀਆ ਹੈਗਾ, ਉੱਥੇ ਇੱਕ ਬਾਈਕ ਵਾਲਾ ਅਚਾਨਕ ਉਹਨੂੰ ਦੌਰਾ ਪੈ ਗਿਆ ਤੇ ਉਹ ਸੜਕ ਦੇ ਉੱਤੇ ਡਿੱਗ ਗਿਆ, ਉਹਦਾ ਸਿਰ ਫਟ ਗਿਆ। ਘਟਨਾ ਦੀ ਸੂਚਨਾ ਮਿਲਣ ਤੇ ਸਾਡੀ ਨੌਜਵਾਨ ਵੈਲਫੇਅਰ ਸੁਸਾਇਟੀ ਦੀ ਐਂਬੂਲੈਂਸ ਟੀਮ, ਵਲੰਟੀਅਰ ਸੁਮਿਤ ਮਹੇਸ਼ਵਰੀ, ਸਕਸ਼ਮ ਐਂਬੂਲੈਂਸ ਲੈ ਕੇ ਮੌਕੇ ਤੇ ਪਹੁੰਚੇ ਤੇ ਜ਼ਖਮੀ ਨੂੰ ਤੁਰੰਤ ਸਿਵਲ ਹਸਪਤਾਲ ਪਹੁੰਚਾਇਆ, ਜਿਸ ਦੀ ਪਹਿਚਾਣ ਸ਼ਮਸ਼ੇਰ ਸਿੰਘ ਨਿਵਾਸੀ ਰੂਪਨਗਰ ਦੇ ਤੌਰ ਤੇ ਹੋਈ।